ਆਪੇ ਜਿਆਦਾ ਸੇ ਜਿਆਦਾ ਮੰਦਿਰ ਬਣੇ ਜਿਆਦਾ ਸੇ ਜਿਆਦਾ ਗੁਰਦੁਆਰੇ ਬਣੇ ਇੱਥੇ ਜਿਆਦਾ ਸੇ ਜਿਆਦਾ ਚਰਚ ਬਣਨੇ ਦੀ ਜਗ੍ਹਾ ਨਹੀਂ ਹੈ ਔਰ ਜਿਹੜੇ ਲੋਕ ਇਨੰਦ ਵਿੱਚ ਵੰਡੀਆਂ ਪਾਉਂਦੇ ਆ ਉਹ ਸਮਾਜ ਦੇ ਔਰ ਸਾਡੇ ਦੇਸ਼ ਦੇ ਦੁਸ਼ਮਣ ਆ ਕਿ ਜਿਹੜੇ ਕ੍ਰਿਸਚੀਅਨ ਭਰਾ ਨੇ ਅਸੀਂ ਉਹਨਾਂ ਨੂੰ ਬਹੁਤ ਪਿਆਰ ਕਰਦੇ ਆਂ दोस्तो मैं राजा वडिंग अपना उम्मीदवार लुधियाना लोक सभा मैं बेनती करनी चाहना कि परसों कोई घटनाक्रम जो वापरिया जाने कि क्रिश्चियन भाईचारे आस्ते गल कही गई कि क्रिश्चियन कोई नहीं बने या क्यों बन रहे हैं लेकिन मैं अपना, ਅੱਖ ਰੱਖਣਾ ਚਾਹਣਾ ਹੈ ਕਿ ਜਿਹੜੇ 크੍ਰਿਸਚੀਅਨ ਭਰਾ ਨੇ ਅਸੀਂ ਉਹਨਾਂ ਨੂੰ ਬਹੁਤ ਪਿਆਰ ਕਰਦੇ ਹਾਂ ਔਰ ਉਹਨਾਂ ਦਾ ਕਮਿਊਨਿਟੀ ਦੇ ਹਾਸਤੇ ਬਹੁਤ ਵੱਡਾ ਯੋਗਦਾਨ ਉਹਨਾਂ ਲੋਕਾਂ ਨੇ ਪਾਇਆ ਹੈ ਸਮਾਜ ਦੀ ਸਿਰਜਣਾ ਵਾਸਤੇ ਔਰ ਸਮਾਜ ਦੇ ਬਹੁਤ ਸਾਰੇ ਨੇਕ ਕੰਮ 크੍ਰਿਸਚੀਅਨ ਭਰਾ ਕਰਦੇ ਆ ਸੋ ਕਿਸੇ ਵਿਅਕਤੀ ਵਿਸ਼ੇਸ਼ ਨੇ ਕੋਈ ਗੱਲ ਕਹਿ ਦੇਣੀ ਇਸ ਗੱਲ ਨਾਲ ਰਾਜੇ ਵੜਿੰਗ ਦਾ ਤੇ ਕੋਈ ਅਸਰ ਨਹੀਂ ਪੈਂਦਾ ਮੈਂ ਸਾਡੀ ਪਾਰਟੀ ਇੱਕ ਸੈਕੂਲਰ ਪਾਰਟੀ ਹੈ ਅਸੀਂ ਹਰ ਭਾਈਚਾਰੇ ਦਾ Hindu ਦਾ Sikh ਦਾ Muslim ਭਰਾਵਾਂ ਦਾ Christian ਭਰਾਵਾਂ ਦਾ ਔਰ Dalit ਭਰਾਵਾਂ ਦਾ ਮੈਂ ਸਮਝਦਾ ਬਾਲਮੀਕੀ ਭਰਾਵਾਂ ਦਾ ਅਸੀਂ ਬਹੁਤ ਸਤਿਕਾਰ ਕਰਦੇ ਹਾਂ ਕਿਉਂਕਿ ਸੈਕੂਲਰ ਪਾਰਟੀ ਹੈ ਸਭ ਨੂੰ ਨਾਲ ਲੈ ਕੇ ਚੱਲਦੀ ਹੈ ਔਰ ਜਿਸ ਪ੍ਰੋਗਰਾਮ 'ਚ ਮੈਂ ਮੌਜੂਦ ਸਾਂ ਉੱਥੇ ਕੋਈ ਐਸੀ ਗੱਲ ਕਿਸੇ ਵਿਅਕਤੀ ਵਿਸ਼ੇਸ਼ ਨੇ ਜਿਹੜਾ ਉੱਥੇ ਲੋਗਾਂ ਦੁਆਰਾ ਸੱਦਿਆ ਗਿਆ ਸੀ ਉਹਨਾਂ ਨੇ ਕੀਤੀ ਅਗਰ ਤਾਂ ਉਸ ਗੱਲ ਨਾਲ ਰਾਜਾ ਵੜਿੰਗ ਸਹਿਮਤ ਨਹੀਂ ਆ ਹਰ ਵਿਅਕਤੀ ਨੂੰ ਆਜ਼ਾਦੀ ਹੈ ਆਪ ਦੇ ਧਰਮ ਦਾ ਪ੍ਰਚਾਰ ਕਰਨ ਦੀ ਆਪ ਦਾ ਪ੍ਰਚਾਰ ਕਰਨ ਦੀ ਕੋਈ ਤੇ ਕੋਈ ਰੋਕ-ਠੋਕ ਨਹੀਂ ਲਾ ਸਕਦਾ ਔਰ ਸਾਰੇ ਧਰਮ ਵਦਨ ਫੁੱਲਣ ਦਿਨ ਦੁਗਣੀ ਰਾਤ ਚੋਗਣੀ ਤਰੱਕੀ ਕਰਨ ਰਾਜਾ ਵੜਿੰਗ ਤਾਂ ਕ੍ਰਿਸ਼ਚਨਾ ਦੇ ਵੀ ਜਾਂਦਾ ਹੈ ਰਾਜਾ ਵੜਿੰਗ ਹਿੰਦੂ ਭਰਾਵਾਂ ਦੇ ਵੀ ਜਾਂਦਾ ਹੈ ਰਾਜਾ ਵੜਿੰਗ ਕੋਤਵਾਰੇ ਵੀ ਜਾਂਦਾ ਹੈ ਰਾਜਾ ਵੜਿੰਗ ਦਰਗਾਹ ਤੇ ਵੀ ਜਾਂਦਾ ਹੈ ਰਾਜਾ ਵੜਿੰਗ ਕਈ ਵਾਰੀ ਸਾਡੇ ਗੁਰੂਆਂ ਪੀਰਾਂ ਦੇ ਡੇਰਿਆਂ ਤੇ ਵੀ ਜਾਣਾ ਪੈਂਦਾ ਹੈ ਉੱਥੇ ਵੀ ਜਾਂਦਾ ਮੈਂ ਸਭ ਦਾ ਸਤਿਕਾਰ ਕਰਦਾ ਕਿਉਂਕਿ ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸਾਨੂੰ ਇਹ ਸਿਖਾਇਆ ਕਿ ਇਨਸਾਨ ਦੀ ਇੱਜ਼ਤ ਕਰੋ ਇਹਨਾਂ ਨੂੰ ਵੰਡੋ ਨਾ ਔਰ ਜਿਹੜੇ ਲੋਕ ਇਹਨਾਂ ਵਿੱਚ ਵੰਡੀਆਂ ਪਾਉਂਦੇ ਆ ਉਹ ਸਮਾਜ ਦੇ ਔਰ ਸਾਡੇ ਦੇਸ਼ ਦੇ ਦੁਸ਼ਮਣ ਹਨ ਸੋ ਧੰਨਵਾਦ ਮੈਂ ਇਹ ਨਹੀਂ ਕਹਿਣਾ ਸੀ